ਬਰਾਤ ਆ ਗਈ ਆ ਤੇ ਆਪਾਂ ਵੀ ਇੱਧਰ ਸਾਰੇ ਪਕੌੜੇ ਲਾਦੇ ਆ, ਭਰਦੇ ਆ। ਕੇਰਾਂ ਦੇ ਬਾਈ ਪੂਰੀ ਰੇਸ ਲਵਾਈ ਆ ਸਾਡੀ, ਫੁੱਲ ਰੇਸ ਲਵਾਈ ਆ, ਇੱਕਦਮ ਸਾਰੇ ਹੀ ਲੱਗ ਗਏ ਸੀਗੇ, ਫੁੱਲ ਭੱਜ ਭੱਜ ਕੇ ਡੋਂਗੇ ਭਰਿਆ।
ਗੁੱਡ ਮਾਰਨਿੰਗ ਦੋਸਤੋ, welcome ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਕੰਮ ਤੇ। ਕੰਮ ਹੈਗਾ ਪੈਲਸ ਦੇ ਵਿੱਚ, ਵੇਟਰ ਪਾਰਟੀ ਦੇ ਨਾਲ ਚੱਲੇ ਆ। ਆਪਣੇ ਪਿੰਡ ਦੇ ਬਹੁਤ ਜਣੇ ਜਾਂਦੇ ਆ, ਇਸੇ ਕੰਮ 'ਚ ਪਏ ਵੇ ਆ ਤੇ ਆਪਾਂ ਵੀ ਪਹਿਲਾਂ ਤੋਂ ਜਾਂਦੇ ਹੁੰਦੇ ਆ, ਪਿਛਲੇ ਸਾਲ ਤਾਂ ਜਾਂਦੇ ਰਹੇ ਆ, ਐਤਕੀ ਦੇ ਸਾਲ ਇੱਕ ਵੀ ਪ੍ਰੋਗਰਾਮ ਨਹੀਂ ਲਾਇਆ। ਤੇ ਅੱਜ ਮੈਂ ਪਹਿਲੇ ਦਿਨ ਚੱਲਿਆ ਤੇ ਇੱਥੇ ਭਗਤੀ ਆ ਪੈਲਸ, ਉੱਥੇ ਚੱਲਦੇ ਆ ਤੇ ਸਾਰੇ ਦਿਨ ਦਾ ਵਲੌਗ ਬਣਾਵਾਂਗੇ, ਜੋ ਜੋ ਕੰਮ ਕਰਦੇ ਹੋਏ ਕਿਵੇਂ ਦਾ ਦਿਨ ਲੰਘਿਆ ਹਨਾ ਅੱਜ ਦਾ, ਉਹ ਸਾਰਾ ਵਲੌਗ ਬਣੂਗਾ ਤੇ ਬਣੇ ਰਹੋ ਵਲੌਗ ਦੇ ਨਾਲ। ਕੇਰਾਂ ਤਾਂ ਬਸ ਉੱਠੇ ਆ, ਚਾਹ ਚੂ ਪੀਤੀ ਆ, ਐਡੀਟਿੰਗ ਕੀਤੀ ਆ ਵਲੌਗ ਦੀ ਤੇ ਅਪਲੋਡ ਕੀਤਾ ਤੇ ਬਸ ਹੁਣ ਜਾਣ ਦੀ ਤਿਆਰੀ ਆ, ਰੈਡੀ ਸ਼ੈਡੀ ਹੋਏ ਪਏ ਆ। ਬਸ ਕੱਪੜੇ ਤਾਂ ਆਪਣੇ ਉਹੀ ਰਹਿੰਦੇ ਆ ਜਿਹੜੇ ਘਰੇ ਪਾਏ ਹੁੰਦੇ ਆ, ਚਾਹੇ ਰਿਸ਼ਤੇਦਾਰੀ 'ਚ ਜਾਈਏ, ਚਾਹੇ ਕੰਮ ਤੇ, ਚਾਹੇ ਕਿਤੇ ਮਰਜ਼ੀ ਜਾਈਏ, ਕੱਪੜੇ ਉਹੀ ਉਹੀ ਹੁੰਦੇ ਆ ਹਨਾ ਆਪਣੇ ਜਿਹੜੇ ਘਰੇ ਆਮ ਪਾਉਂਦੇ ਆ, ਉਹੀ ਸਾਰੇ ਪਾਸੇ ਉਹੀ ਚੱਲਦਾ ਹੁੰਦਾ। ਬਾਹਲਾ ਉੱਦਾਂ ਸ਼ੌਂਕ ਜਿਹਾ ਹੈ ਨਹੀਂ ਹਨਾ, ਬਾਹਲੇ ਕੱਪ- ਸ਼ੌਂਕ ਤਾਂ ਹੈਗਾ ਪਰ ਪੈਸਾ ਹੈ ਨਹੀਂਗਾ। ਸ਼ੌਂਕ ਬਹੁਤ ਆ ਚੰਗੇ ਚੰਗੇ ਕੱਪੜੇ ਪਾਉਣ ਦਾ, ਪਰ ਇੰਨਾ ਪੈਸਾ ਹੈ ਨਹੀਂ ਤੇ ਚੱਲ ਉਹੀ ਚੱਲੀ ਜਾਂਦਾ, ਧੋ ਲਈਦਾ ਪਾ ਲਈਦਾ, ਧੋ ਲਈਦਾ ਪਾ ਲਈਦਾ, ਐਵੇਂ ਚੱਲੀ ਜਾਂਦਾ। ਤੇ ਬਾਕੀ ਸਾਰੇ ਦਿਨ ਚ ਕੀ ਬਣਦਾ ਉਹ ਦੇਖਦੇ ਆ ਹਨਾ। ਤੇ ਸਿੰਮੂ ਇੱਧਰ, ਸਿੰਮੂ ਅੱਜ ਮੈਂ ਕੰਮ ਤੇ ਚੱਲਿਆ ਓਏ, ਕੰਮ ਤੇ ਚੱਲਿਆ ਪੈਲਸ ਚ।
ਹੂੰ। ਕਿਹੜੇ ਕੰਮ ਤੇ? ਬਸ।
ਹੂੰ ਜਾਣਾ।
ਨਹੀਂ ਜਾਣਾ।
ਤੇ ਚਲੋ ਦੇਖਦੇ ਹਾਂ ਹਨਾ, ਉੱਥੇ ਜਾ ਕੇ ਪਹੁੰਚਦੇ ਹਾਂ ਤੇ ਵਲੌਗ ਥੋੜਾ ਜਿਹਾ ਵੱਡਾ ਜ਼ਰੂਰ ਬਣ ਜੂਗਾ ਹਨਾ ਤੇ ਘੈਂਟ ਬਣੂਗਾ, ਦੇਖ ਕੇ ਦੱਸਿਓ ਕਿਵੇਂ ਲੱਗਿਆ। ਤੇ ਚਲੋ ਚੱਲਦੇ ਹਾਂ ਹੁਣ ਕਿਰਾਂ। ਕਰਮਜੀਤ ਇੱਧਰ ਬੋਕਰ ਲਾਈ ਜਾਂਦੀ ਆ, ਗਲੀ 'ਚ ਬੋਕਰ ਲਾ ਕੇ ਖੜੀ ਆ ਪਹਿਲਾਂ ਵਿਹੜੇ 'ਚ, ਤੇ ਸਿੰਮੂ ਆਸ਼ੀ ਫਿਰਦਾ। ਤੇ ਆਪਾਂ ਚੱਲਦੇ ਹਾਂ ਸੜਕ ਤੇ, ਡੀਕਦੇ ਹਾਂ ਨਾਲ ਦਿਆਂ ਨੂੰ, ਇੱਧਰ ਨਾਲੇ ਗੱਲਾਂ ਬਾਤਾਂ ਚੱਲੀ ਜਾਂਦੀਆਂ ਨਾਲ ਦੇ, ਬਸ ਉਹ ਸੜਕ ਤੇ ਆਉਣਗੇ ਤੇ ਫਿਰ ਚੱਲਦੇ ਹਾਂ ਕੰਮ ਤੇ। ਹੁਣ ਆਏ ਸੀ ਸੜਕ ਤੇ, ਤੇ ਸੜਕ ਤੇ ਆਪਣੇ ਨਾਲ ਜਿਨ੍ਹਾਂ ਨੇ ਜਾਣਾ, ਆਹ ਮੁੰਡੇ ਖੜੇ ਆ ਤਿੰਨ ਚਾਰ, ਇਹਨੇ ਨਾਲ ਜਾਣਗੇ। ਤੇ ਬਸ ਹੁਣ ਜਾਣ ਦੀ ਤਿਆਰੀ ਆ, ਅੱਠ ਵੱਜ ਗਿਆ, ਧੁੱਪ ਵੀ ਬਹੁਤ ਚੜ ਗਈ, ਜਾ ਕੇ ਕੰਮ ਧੰਦਾ ਵੀ ਕਰਨਾ ਉੱਥੇ, ਤੇ ਬਸ ਚੱਲਦੇ ਆ ਹੁਣ ਹਨਾ। ਨਾਲ ਦੇ ਤਾਂ ਉੱਠ ਗਏ ਕੰਮ ਤੇ, ਤੇ ਚਾਰਾਂ ਕੁ ਜਣਿਆਂ ਨੇ ਜਾਣਾ ਸੀ ਪਿੰਡੋਂ, ਬਾਕੀ ਹੋਰ ਪਿੰਡ ਦੇ ਆ ਉੱਥੇ ਕੰਮ ਤੇ ਸੀ, ਪਿੰਡ ਦੇ ਚਾਰ ਕੁ ਜਣਿਆਂ ਨੇ ਜਾਣਾ ਸੀ ਆ। ਤਿੰਨ ਜਣੇ ਮੋਟਰਸਾਈਕਲ ਤੇ ਚੜ੍ਹ ਕੇ ਉੱਠ ਗਿਆ ਤੇ ਮੈਂ ਇਕੱਲਾ ਰਹਿ ਗਿਆ ਸੀ। ਤੇ ਲੋਈ ਲਾਈ ਲੈ ਲਈ ਤੇ ਇੱਧਰ ਕਰ ਲਿਆ ਆਪਾਂ ਮੋਟਰਸਾਈਕਲ ਰੈਡੀ ਤੇ ਚੱਲਦੇ ਆ। ਹਰ ਇੱਕ ਪਾਸੇ ਆਪਾਂ ਇਹਨੂੰ ਹੀ ਦੱਬਣਾ ਹੁੰਦਾ, ਢੱਠਾ ਆਪਣਾ ਢੱਠਾ। ਤੇ ਬਾਕੀ ਇੱਧਰ ਸਿੰਮੂ ਵਰ ਗਿਆ। ਚੰਗਾ ਸਿੰਮੂ, ਬਾਏ, ਟਾਟਾ, ਸਕੂਲ ਪਹੁੰਚੋ ਤੁਸੀਂ ਵੀ, ਟਾਈਮ ਬਹੁਤ ਹੋ ਗਿਆ। ਤੂੰ ਕੀ ਬਣੀ ਜਾਂਦਾ? ਰਹਿਣ ਦੇ ਰਹਿਣ ਦੇ, ਵੱਡਾ ਗੁੰਡਾ। ਚਲੋ ਚੱਲਦੇ ਆ ਹੁਣ ਕਿਰਾ ਕੰਮ ਤੇ ਆਪਾਂ। ਲੋ ਜੀ, ਆ ਪਹੁੰਚੇ ਸਰਦਾਰ ਪੈਲਸ ਦੇ ਵਿੱਚ। ਆਏ ਸਰਦਾਰ ਪੈਲਸ ਤੇ ਇੱਥੇ ਹੀ ਕੰਮ ਕਰਨਾ ਆਪਾਂ ਸਾਰਾ ਦਿਨ, ਸਾਰਾ ਦਿਨ ਕੀ ਸਾਰਾ ਸੀਜ਼ਨ ਹੀ ਆਪਾਂ ਇੱਥੇ ਲਾਉਣਾ। ਤੁਹਾਨੂੰ ਪਤਾ ਹਨਾ ਵਿਆਹਾਂ ਦਾ ਸੀਜ਼ਨ ਚੱਲ ਪਿਆ, ਠੰਡ ਹੋ ਗਈ ਤੇ ਇੱਥੇ ਹੀ ਰਿਹਾ ਕਰਨਾ ਹੁਣ ਆਪਾਂ, ਠੀਕ ਆ। ਡੇਲੀ ਦਾ ਹੀ ਕੰਮ ਆਇਆ ਕਰਨੇ ਆ ਸਰਦਾਰ ਪੈਲਸ 'ਚ। ਤੇ ਬਾਕੀ ਠੰਡ ਵਾਹਵਾ ਹੀ ਆ, ਆਉਂਦੇ ਆਉਂਦੇ ਨੂੰ ਵਾਹਵਾ ਠੰਡ ਜੀ ਲੱਗੀ ਤੇ ਲੋਈ ਨੇ ਬਚਾਈ ਰੱਖਿਆ ਹਨਾ, ਤੇ ਨਾਲ ਟੋਟੀ ਜੀ ਟੋਪੀ ਲੈ ਲਈ ਸੀਗੀ ਤੇ ਬਸ ਆ ਗਏ ਹੁਣ ਆਪਾਂ। ਲੋ ਵੀ ਪਹੁੰਚ ਗਏ ਆਪਾਂ ਡਿਊਟੀ ਤੇ, ਤੇ ਕੰਮ ਆਪਾਂ ਇੱਥੇ ਕਰਨਾ ਹੁੰਦਾ ਆ। ਐਲ, ਅਸੀਂ ਐਲ ਕਹਿੰਦੇ ਹੁੰਦੇ ਆ ਇਹਨੂੰ, ਤੁਹਾਨੂੰ ਨਹੀਂ ਸਮਝ ਲੱਗਣੀ ਜਿਹੜੇ ਕੰਮ ਨਹੀਂ ਕਰਦੇ, ਜਿਹੜੇ ਕੰਮ ਕਰਦੇ ਆ ਉਹਨੂੰ ਪਤਾ ਲੱਗਦਾ ਹੁੰਦਾ ਨਾ। ਇਹਨੂੰ ਐਲ ਕਹਿੰਦੇ ਹੁੰਦੇ ਆ, ਇੱਥੇ ਖਾਣਾ ਲੱਗਦਾ ਹੁੰਦਾ, ਇੱਥੇ ਡਿਊਟੀ ਹੁੰਦੀ ਆ, ਆਪਾਂ ਬਸ ਖਾਣਾ ਭਰਨਾ ਹੁੰਦਾ ਡੋਂਗੇ ਦੇ ਵਿੱਚ। ਤੇ ਹੁਣ ਆਪਾਂ ਤਿਆਰੀ ਕਰਨੀ ਆ ਇਹਦੀ, ਜਿਵੇਂ ਕਿ ਇੱਥੇ ਪੇਪਰ ਰੋਲ ਲਾਉਣਾ, ਡੋਂਗੇ ਡੂੰਗੇ ਸਜਾਉਣੇ ਆ, ਸਾਰਾ ਕੁਝ ਇੱਥੇ ਹੁਣ ਆਪਾਂ ਕਰਾਂਗੇ।
ਤੇ ਇੱਧਰ ਵੀ ਕੰਮ ਚੱਲੂ। ਬਾਕੀ ਆਪਣੇ ਨਾਲ ਦੇ ਡੋਂਗੇ ਡੋਂਗੇ ਲਿਆ ਕੇ ਇੱਥੇ ਰੱਖ ਦੇ, ਜਿੰਨਾ ਕੁ ਸਾਨੂੰ ਸਮਾਨ ਚਾਹੀਦਾ ਇੱਥੇ ਅੱਜ ਉਹਨਾਂ ਕੁ ਲਿਆ ਕੇ ਰੱਖ ਲਿਆ, ਸਾਫ਼ ਕਰਕੇ ਰੱਖ ਲਿਆ। ਪਰ ਹਜੇ ਘਰ ਵਾਲਿਆਂ ਨੇ ਪੇਪਰ ਰੋਲ ਨਹੀਂ ਲਿਆ ਕੇ ਦਿੱਤਾ, ਜਿਹੜਾ ਇੱਥੇ ਪੇਪਰ ਰੋਲ ਵਿਛਾਉਣਾ ਉਹ ਹਜੇ ਲਿਆ ਕੇ ਨਹੀਂ ਦਿੱਤਾ। ਉਹ ਆਊਗਾ ਫੇਰ ਤਿਆਰੀ ਕਰਾਂਗੇ। ਹਜੇ ਦੇਖੋ ਵੀ ਘੈਂਟ ਜਿਹਾ ਨਹੀਂ ਲੱਗਦਾ ਹਜੇ ਹਨਾ, ਆਹ ਸੋਹਣਾ ਨਹੀਂ ਲੱਗਦਾ। ਜਦੋਂ ਇੱਥੇ ਤਿਆਰੀ ਕਰਤੀ ਉਦੋਂ ਘੈਂਟ ਲੱਗਣ ਲੱਗ ਜੂਗਾ। ਗਿਣਤੀ ਹੋਣ ਤੋਂ ਬਾਅਦ ਸਾਰੀ ਵੇਟਰ ਪਾਰਟੀ ਖਾਂਦੀ ਹੁੰਦੀ ਆ ਪਕੌੜੇ, ਤੇ ਮੈਂ ਪਕੌੜੇ ਕਢਾਈ ਜਾਂਦਾ ਤੇ ਲੈ ਕੇ ਚੱਲਦੇ ਆ, ਸਾਰਿਆਂ ਨੂੰ ਖਵਾਉਂਦੇ ਆ। ਬਾਕੀ ਸਾਰਿਆਂ ਨੂੰ ਵੰਡਤੇ ਸੀ ਪਕੌੜੇ ਤੇ ਵੀਡੀਓ ਬਣਾਈ ਨਹੀਂ, ਤੇ ਹੁਣ ਆਪਾਂ ਖਾਣ ਲੱਗੇ ਆ। ਆਪਾਂ ਇੰਨੇ ਸਾਰੇ ਪਾ ਲਿਆਏ ਕਿਉਂਕਿ ਪਹਿਲੇ ਦਿਨ ਆਏ ਆ ਨਾ, ਚਾਅ ਆ ਹਜੇ ਪਹਿਲੇ ਪਹਿਲੇ ਦਿਨ ਪਕੌੜੇ ਖਾਣ ਦਾ, ਤੇ ਖਾ ਲਈਏ। ਬਾਕੀ ਇੱਧਰ ਨਾਲ ਦਿਖਾਈ ਜਾਂਦੇ ਆ ਤੇ ਇਹ ਜਿਹਾ ਮਾਹੌਲ ਬਣਿਆ ਪਿਆ। ਹਜੇ ਕੋਈ ਰਿਸ਼ਤੇਦਾਰ ਤਾਂ ਆਉਣ ਨਹੀਂ ਲੱਗੇ, ਆਉਣ ਲੱਗ ਜਾਣਗੇ ਬਸ ਥੋੜੇ ਟਾਈਮ ਤੱਕ ਹੀ। ਬੱਲੇ ਤੇਰੇ ਕੌਰੀ ਲਾਈ ਜਾਂਦਾ ਇੱਧਰ ਮਠਿਆਈ ਆਵੇ ਚੋਬਰ। ਮਿੱਠਾ ਮੁੱਠਾ ਚੈੱਕ ਤਾਂ ਨਹੀਂ ਕੀਤਾ? ਓਏ ਮਿੱਠਾ ਚੈੱਕ ਕੀਤਾ ਸੀ? ਨਹੀਂ ਕੀਤਾ, ਠੀਕ ਆ। ਇੱਧਰ ਲਾਈ ਜਾਂਦੇ ਆ ਚੋਬਰ ਮਠਿਆਈ, ਇੱਧਰ ਖੋਏ ਵਾਲੀ ਬਰਫੀ, ਇੱਧਰ ਗਜਰੇਲਾ ਬਰਫੀ, ਰਸਗੁੱਲਾ ਤੇ ਆ ਕੀ ਆ ਕੋਰੀ ਕੀ ਆ ਇਹ ਕੋਰੀ ਕੀ ਆ? ਚਮਚਮ। ਹੋਰ ਬਸ ਗੁਲਾਬ ਜਾਮਣ ਇੱਧਰ ਲੱਗੀ ਪਈ ਆ। ਲੋ ਜੀ ਸਨੈਕਸ ਆਪਾਂ ਲਾਤੇ, ਫਿੰਗਰ ਪਕੌੜਾ ਲਾਤਾ ਤੇ ਰਿਸ਼ਤੇਦਾਰ ਥੋੜੇ ਥੋੜੇ ਆਉਣੇ ਸ਼ੁਰੂ ਹੋ ਗਏ ਆ। ਜਿਵੇਂ ਇੱਥੇ ਥੋੜੇ ਬਹੁਤੇ ਖੜੇ ਆ ਤੇ ਬਾਹਰ ਬੜੀ ਰੌਣਕ ਲੱਗੀ ਆ। ਜਿਵੇਂ ਕਿ ਉਹ ਸੀ ਕੁੜੀਆਂ ਆਈਆਂ ਆ ਸੀ ਤੇ ਬਾਹਰ ਬਾਹਰ ਬੜੀ ਰੌਣਕ ਆ, ਵਾਹਵਾ ਰਿਸ਼ਤੇਦਾਰ ਆ ਗਏ ਤੇ ਬਸ ਹੁਣ ਕੰਮ ਚੱਲ ਪੈਣਾ। ਜਦੋਂ ਬਰਾਤ ਆਊਗੀ ਤਾਂ ਆਪਾਂ ਇੱਥੇ ਵੀ ਸਾਰੇ ਖਾਣਾ ਲਾ ਦੇਣਾ, ਤੇਰਾ ਪਕੌੜੇ ਹੀ ਲੱਗਣਗੇ, ਜੋ ਕੁਝ ਵੀ ਲੱਗਿਆ ਉਹ ਤੁਹਾਨੂੰ ਦਿਖਾਵਾਂਗੇ। ਬਾਕੀ ਚੱਲੀ ਜਾਂਦਾ ਕੰਮ। ਮੇਰਾ ਕੰਮ ਹੁੰਦਾ ਜਿਵੇਂ ਇੱਥੋਂ ਪਕੌੜੇ ਪਵਾਏ ਡੋਂਗੇ ਦੇ ਵਿੱਚ ਪੱਕੇ ਕਰਾ ਕੇ ਤੇ ਉੱਥੇ ਜਾ ਕੇ ਸਟੈਂਡਾਂ ਦੇ ਲਾ ਤੇ ਅੰਦਰ, ਤੇ ਬਸ ਇੰਨਾ ਕੁ ਕੰਮ ਹੀ ਆ ਇੱਥੋਂ ਲੈ ਕੇ ਜਾਣ ਦਾ, ਸਪਲਾਈ ਕਰਨ ਦਾ ਕੰਮ। ਹੱਥ ਨੂੰ ਜਿੰਨੇ ਪਕੌੜੇ ਪਏ ਆ ਸਾਰੇ ਮੁਕਾ ਦੇਣਾ ਇੱਥੋਂ। ਬਾਕੀ ਇੱਧਰ ਚੱਲੀ ਜਾਂਦਾ ਕੰਮ ਪੂਰਾ ਜੋਰਾਂ ਸ਼ੋਰਾਂ ਤੇ। ਤੇ ਆਹ ਬਾਈ ਕਹਿੰਦਾ ਸੀ ਕਾਰਡ ਪਾ ਦੀ ਬਾਈ ਦਾ, ਤੇ ਫੋਟੋ ਲਾ ਦੀ ਆਪਾਂ, ਤੇ ਜੇ ਕਿਸੇ ਨੇ ਵੀ ਕੰਮ ਕਰਵਾਉਣਾ ਹੋਵੇ ਨਾ ਹਲਵਾਈ ਦਾ ਤੇ ਸੰਪਰਕ ਕਰ ਸਕਦੇ ਆ। ਆ ਵੀ ਇੱਥੇ ਆਪਾਂ ਲੈ ਆਏ ਫਿੰਗਰ, ਦੇਖੋ ਖਾਣ ਦੇ ਸ਼ੌਕੀਨ ਆ ਜਿਹੜੇ ਹਨਾ ਪਕੌੜਾ ਸ਼ਕੌੜਾ ਉਹਨਾਂ ਨੂੰ ਜੀ ਕਰਦਾ ਉਹ ਖਾਣ ਨੂੰ। ਬਸ ਇੱਥੇ ਲਿਆ ਕੇ ਆਪਾਂ ਆਹ ਸਟੈਂਡ ਲੱਗੇ ਵੇ ਆ ਤੇ ਬਸ ਆਹ ਲਾਓ, ਠੰਡੇ ਜਿਹੜੇ ਹੋਏ ਪਏ ਆ ਹਨਾ, ਆਹ ਫਿੰਗਰ ਠੰਡੇ ਹੋਏ ਪਏ ਇਹਨਾਂ ਨੂੰ ਲਾਹ ਦੇਣਾ ਆ ਤੇ ਆਹ ਚੱਕ ਕੇ ਇੱਥੇ ਰੱਖ ਦੇਣਾ। ਬਸ ਆਪਣਾ ਕੰਮ ਇੰਨਾ ਕੀ ਆ, ਇੱਥੇ ਡਿਊਟੀ ਦੇਣੀ ਆ ਆਪਾਂ ਐਲ ਤੇ, ਤੇ ਬਾਕੀ ਸਾਰੇ ਇੱਥੇ ਵਰਤਾਈ ਜਾਂਦੇ ਆ। ਜਿਵੇਂ ਕਿ ਇੱਥੋਂ ਪਾ ਕੇ ਲੈ ਜਾਣਾ ਦੂਜੇ ਬੰਦਿਆਂ ਨੇ, ਜਿਵੇਂ ਆਹ ਖੜਾ ਬੰਦਾ ਇਹਨੇ ਪਾ ਕੇ ਲੈ ਜਾਣਾ ਤੇ ਉੱਥੇ ਵਰਤਾ ਦੇਣਾ, ਜਿਵੇਂ ਉਹ ਬੈਠੇ। ਲੋ ਵੀ ਮਿੱਤਰੋ ਬਰਾਤ ਆਉਣ ਵਾਲੀ ਸੀ ਤੇ ਆਪਾਂ ਇੱਧਰ ਕਰ ਲਈ ਤਿਆਰੀ। ਆਹ ਡੋਂਗੇ ਸਾਰੇ ਭਰ ਕੇ ਰੱਖ ਲਏ ਸਾਰੀਆਂ ਵੈਰਾਈਟੀਆਂ ਦੇ, ਤੇ ਜੀ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਉਹ ਤੁਹਾਨੂੰ ਉੱਥੇ ਲਾ ਕੇ ਫੇਰ ਦਿਖਾਵਾਂਗੇ। ਐ ਘੈਂਟ ਨਹੀਂ ਲੱਗਦਾ ਹਨਾ। ਪਤਾ ਨਹੀਂ ਕਿਹੜਾ ਕਾਹਲਾ ਸੀ, ਉਹਨੇ ਆ ਕੇ ਕਹਿਤਾ ਵੀ ਬਰਾਤ ਤਾਂ ਬਸ ਇੱਥੋਂ ਤੁਰ ਪਈ ਗੁਰਦੁਆਰਿਓਂ, ਪੰਜਾਂ ਦਸਾਂ ਮਿੰਟਾਂ 'ਚ ਪਹੁੰਚ ਜੂ, ਤਿਆਰੀ ਕਰੋ ਛੇਤੀ ਛੇਤੀ। ਅਸੀਂ ਤਿਆਰੀ ਕਰ ਲਈ ਤੇ ਬਰਾਤ ਹਜੇ ਤੱਕ ਵੀ ਨਹੀਂ ਆਏਗੀ, ਸਾਰੇ ਉਡੀਕੀ ਜਾਂਦੇ ਬਰਾਤ ਨੂੰ। ਜਿਵੇਂ ਕਿ ਇੰਨੇ ਸਾਰੇ ਰਿਸ਼ਤੇਦਾਰ ਬੈਠੇ ਆ, ਇੱਧਰ ਫਿਰਦੇ ਆ, ਬਾਹਰ ਬਹੁਤ ਧੁੱਪੇ ਬੈਠੇ ਆ, ਸਾਰੇ ਉਡੀਕੀ ਜਾਂਦੇ ਬਰਾਤ ਆਊਗੀ ਫੇਰ ਹੀ ਸਾਹ ਇੱਥੇ ਚਾਹ ਲੱਗੂਗੀ। ਸਾਰੇ ਭੁੱਖੇ ਆ, ਟਾਈਮ ਖਾਸਾ ਹੀ ਹੋ ਗਿਆ। ਟਾਈਮ ਤੁਹਾਨੂੰ ਦੱਸੀਏ ਕਿੰਨਾ ਹੋ ਗਿਆ? ਟਾਈਮ ਇੱਕ ਵੱਜ ਗਿਆ, ਇੱਕ ਵੱਜ ਗਿਆ, ਭੁੱਖੇ ਹੀ ਆ ਘਰੋਂ ਪਤਾ ਨਹੀਂ ਨਾ ਖਾ ਕੇ ਆਏ ਆ ਕਿ ਨਹੀਂ ਕੁਛ। ਲੋ ਜੀ ਬਰਾਤ ਆ ਗਈ ਆ ਤੇ ਆਪਾਂ ਵੀ ਇੱਧਰ ਸਾਰੇ ਪਕੌੜੇ ਲਾਦੇ ਆ, ਭਰਦੇ ਆ। ਜਿਵੇਂ ਕਿ ਪਕੌੜਿਆਂ ਦੇ ਵਿੱਚ ਹੈਗਾ ਪਾਲਕ ਪਕੌੜਾ, ਗੋਭੀ ਪਕੌੜਾ, ਇੱਧਰ ਬ੍ਰੈਡ, ਇੱਧਰ ਸ਼ਿਮਲਾ ਮਿਰਚ,
ਪਨੀਰ ਪਕੌੜਾ ਤੇ ਆਲੂ ਫਿੰਗਰ, ਆਹ ਕੁਛ ਆ। ਬਰਾਤ ਆ ਗਈ ਆ, ਹੁਣ ਚਾਹ ਪੀਣਗੇ। ਇੱਧਰ ਮਠਿਆਈ ਆ, ਆਹ ਸੀ ਮਠਿਆਈ ਦੇ ਵਿੱਚ ਹੈਗਾ ਗੁਲਾਬ ਜਾਮਣ, ਰਸਗੁੱਲਾ, ਬਰਫੀ। ਹੁਣ ਆਪਾਂ ਪਹਿਲਾਂ ਦਿਖਾਏ ਹੀ ਸੀਗੇ ਹਨਾ ਮਠਿਆਈ ਤਾਂ। ਬਾਕੀ ਹੁਣ ਪੀਣਗੇ ਚਾਹ। ਢੋਲ ਢਮੱਕਾ ਬੰਦ ਤੇ ਇੱਧਰ ਲੱਗ ਗਏ ਚਾਹ ਪੀਣ ਤੇ ਆਪਣਾ ਇੱਧਰ ਕੰਮ ਓਕੇ ਆ। ਹੁਣ ਥੋੜੀ ਬਹੁਤੀ ਭੱਜ ਦੌੜ ਹੋਣੀ ਆ, ਮੁੜ ਕੇ ਤੇ ਫ੍ਰੀ ਵਾਂਗੂ ਹੀ ਰਹਿਣਾ ਆਪਾਂ। ਲੋ ਵੀ ਇੱਕ ਵਾਰੀ ਸਾਰਿਆਂ ਨੇ ਚਾਹ ਪੀ ਲਈ ਆ ਤੇ ਕੇਰਾਂ ਦਾ ਬਾਈ ਪੂਰੀ ਰੇਸ ਲਵਾਈ ਆ ਸਾਡੀ। ਭੋਰਾ ਵੀ ਵਲੌਗ ਬਣਾਉਣ ਨੂੰ ਵੀ ਟਾਈਮ ਨਹੀਂ ਮਿਲਿਆ। ਫੁੱਲ ਰੇਸ ਲਵਾਈ ਆ, ਇੱਕਦਮ ਸਾਰੇ ਹੀ ਲੱਗ ਗਏ ਸੀਗੇ ਬਰਾਤ ਦੇ ਨਾਲ ਹੀ, ਬਸ ਸਾਰੇ ਲੱਗ ਗਏ ਖਾਣ ਤੇ ਫੁੱਲ ਭੱਜ ਭੱਜ ਕੇ ਡੋਂਗੇ ਭਰਿਆ। ਜਦੋਂ ਨੂੰ ਲੈ ਕੇ ਆਉਂਦੇ ਡੋਂਗਾ, ਉਦੋਂ ਇੱਥੇ ਖਾਲੀ ਹੋ ਜਾਂਦਾ ਸੀ ਆ। ਭੁੱਖੇ ਸੀ ਨਾ ਸਾਰੇ, ਟਾਈਮ ਖਾਸਾ ਹੋ ਗਿਆ, ਡੇਢ ਵੱਜ ਗਿਆ ਹੁਣ। ਤੇ ਬਾਕੀ ਦੇਖਦੇ ਆ ਨਾ ਕੀ ਬਣਦਾ। ਕੇਰਾਂ ਹੁਣ ਨਜ਼ਾਰੇ ਹੀ ਲੈਣੇ ਆ। ਵਾਹ ਵੀ ਭਰੇ ਪਏ ਆ ਫੁੱਲ ਡੋਂਗੇ। ਸਾਰਿਆਂ ਨੇ ਚਾਹ ਪੀ ਲਈ, ਹੁਣ ਆਪਾਂ ਵਿਹਲੇ ਆ ਮਨੋਰੰਜਨ ਕਰਨ ਤੇ। ਇੱਧਰ ਨਿਆਰੇ ਲਈ ਇਹਨੇ ਦੇਖੀ ਜਾਣਾ ਤੇ ਆ ਵਿਆਹ ਨਿੱਤ ਵਿਆਹ ਵੇਖਿਆ ਕਰਨਾ ਹੁਣ ਤਾਂ। ਤਿੰਨ ਵੱਜ ਗਏ ਤੇ ਚਾਹ ਆਪਾਂ ਚੱਕਤੀ, ਖਾਲੀ ਕਰਦੇ ਡੋਂਗੇ ਤੇ ਕਰਤੀ ਰੋਟੀ ਦੀ ਤਿਆਰੀ। ਇੱਧਰ ਸਲਾਦ ਲਾਤਾ ਤੇ ਬਾਕੀ ਠੰਡਾ ਜਿਹਾ ਚੱਲੀ ਜਾਂਦਾ ਕੰਮ, ਠੰਡਾ ਜਿਹਾ, ਕਿਉਂਕਿ ਇੱਧਰ ਭੰਗੜੇ ਵਾਲੇ ਹੈ ਨਹੀਂ ਨਾ, ਭੰਗੜਾ ਗਰੁੱਪ ਨਾ ਕੋਈ ਆਰਕੈਸਟਰਾ ਨਾ, ਤਾਂ ਹੀ ਠੰਡਾ ਜਿਹਾ ਚੱਲੀ ਜਾਂਦਾ, ਨਾ ਕੋਈ ਪੈਗ ਪੁੱਗ ਵੈਸ ਨਾ ਪ੍ਰੋਗਰਾਮ ਆ, ਜਮਾਂ ਠੰਡਾ। ਤੇ ਬਾਕੀ ਹੁਣ ਰੋਟੀ ਦੀ ਤਿਆਰੀ ਆ, ਦੇਖਦੇ ਆ ਕਦੋਂ ਕਹਿੰਦੇ ਆ ਲਾਉਣ ਨੂੰ। ਜਦੋਂ ਸ਼ਗਨ ਪੈਣ ਲੱਗ ਗਿਆ ਉਹ ਤੇ ਮੁੰਡਾ ਕੁੜੀ ਬੈਠ ਗਏ, ਬਸ ਉਦੋਂ ਆਪਾਂ ਰੋਟੀ ਲਾ ਦੇਣੀ ਆ। ਆ ਡੋਂਗੇ ਸਾਰੇ ਭਰ ਦੇਣੇ ਆ ਤੇ ਰੋਟੀ ਦੇ ਵਿੱਚ ਕੀ ਕੀ ਕੁਛ ਹੋਊਗਾ ਉਹ ਤੁਹਾਨੂੰ ਦਿਖਾਉਂਦੇ ਆ ਨਾ ਲਾ ਕੇ ਰੋਟੀ। ਆਇਓ ਮਿੱਤਰੋ, ਨਿਊਡਲ ਖਾ ਲਓ। ਹੁਣ ਖਾਣ ਪੀਣ ਦੇ ਵੇਲੇ ਰੋਟੀ ਦੀ ਤਿਆਰੀ ਆ, ਬਸ ਜੈਲੀਆਂ ਜੁਲੀਆਂ ਲਾ ਦੀਆਂ, ਪਾਣੀ ਲਾ ਕੇ। ਇੱਧਰ ਓਕੇ ਰਿਪੋਰਟਾਂ, ਲੱਗਦਾ ਸੁਨੇਹਾ ਵੀ ਮਿਲ ਗਿਆ, ਰੋਟੀ ਲਾ ਦੋ, ਬਸ ਰੋਟੀ ਲਾਉਂਦੇ ਆ ਹੁਣ ਕਿਰਾ। ਚਾਰ ਵੱਜ ਗਏ ਹੁਣ ਤੇ ਇੱਧਰ ਮੁੰਡਾ ਕੁੜੀ ਹੁਣ ਭੰਗੜਾ ਭੁੰਗੜਾ ਪਾਈ ਜਾਂਦੇ ਆ। ਆ ਸੀ ਤੇ ਆਪਾਂ ਇੱਥੇ ਰੋਟੀ ਲਾਈ ਪਈ ਆ। ਇੱਧਰ ਜਿਵੇਂ ਕਿਹਾ ਸਲਾਦ ਲੱਗਿਆ ਪਿਆ, ਇੱਧਰ ਆਪਾਂ ਰੋਟੀ ਲਾਈ ਪਈ ਆ। ਦਿਖਾਈਏ ਤੁਹਾਨੂੰ ਕੀ ਕੁਛ ਆ। ਜਿਵੇਂ ਇੱਧਰ ਚੌਲ ਆ ਗਏ, ਇੱਧਰ ਆ ਗਈ ਰਾਇਤਾ ਦਹੀਂ, ਤੇ ਇੱਧਰ ਆ ਗਿਆ ਦਾਲ ਮੱਖਣੀ, ਤੇ ਇੱਥੇ ਆ ਗਿਆ ਸ਼ਾਹੀ ਪਨੀਰ, ਇੱਥੇ ਆ ਗਿਆ ਮਟਰ ਪਨੀਰ, ਤੇ ਇੱਥੇ ਆ ਗਈ ਮਿਕਸ ਵੈਜ, ਇੱਥੇ ਲੱਗ ਜਾਣੀ ਰੋਟੀ। ਤੇ ਆਪਾਂ ਰੋਟੀ ਲਾਤੀ ਆ ਤੇ ਬਸ ਆ ਹੁਣ ਮੁੰਡਾ ਕੁੜੀ ਜਿਹੜਾ ਭੰਗੜਾ ਭੁੰਗੜਾ ਪਾ ਕੇ ਫੇਰ ਸ਼ਗਨ ਤੇ ਬਹਿ ਜਾਣਗੇ ਤੇ ਇੱਧਰ ਰੋਟੀ ਖਾਈ ਜਾਣਗੇ ਨਾਲ ਦੀ ਨਾਲ। ਤਿਆਰੀ ਆਪਣੀ ਫੁੱਲ ਬਟਾ ਫੁੱਲ। ਲੋ ਜੀ, ਹੁਣ ਰੋਟੀ ਚੱਲੀ ਜਾਂਦੀ ਆ ਤੇ ਇੱਧਰ ਭੰਗੜੇ ਭੰਗੜੇ ਵੀ ਪਈ ਜਾਂਦਾ, ਉੱਧਰ ਸ਼ਗਨ ਪਈ ਜਾਂਦਾ। ਜਿਵੇਂ ਜਿਵੇਂ ਜਿੰਨੇ ਕ ਬੰਦੇ ਉੱਧਰ ਸ਼ਗਨ ਦੇ ਕੇ ਇੱਧਰ ਤੁਰੇ ਆਉਂਦੇ ਆ, ਉਵੇਂ ਉਵੇਂ ਰੋਟੀ ਖਾਈ ਜਾਂਦੇ ਆ, ਉਵੇਂ ਉਵੇਂ ਫਿਰ ਆਪੋ ਆਪਣੇ ਘਰਾਂ ਨੂੰ ਜਾਈ ਜਾਂਦੇ ਆ। ਬਸ ਪੈਲਸ ਤੋਂ ਹੁਣ ਘੱਟ ਮਤਲਬ ਥੋੜਾ ਜਿਹਾ ਘੱਟ ਗਿਆ, ਪਹਿਲਾਂ ਬਹੁਤ ਸੀਗਾ, ਹੁਣ ਘੱਟ ਗਿਆ, ਘਟਣਾ ਸ਼ੁਰੂ ਹੋ ਗਿਆ, ਜਾਣ ਲੱਗ ਗਿਆ ਆਪਣਾ ਆਪਣੇ ਘਰਾਂ ਨੂੰ ਕੰਮ ਬੰਦੇ। ਤੇ ਠੰਡ ਦਾ ਟਾਈਮ ਤੇ ਇੱਥੇ ਬੰਦੇ ਨੂੰ ਜਾਣ ਦੀ ਕਰਦੇ ਆ। ਚੱਲੀ ਜਾਂਦਾ, ਬਾਕੀ ਇੱਧਰ ਭੰਗੜੇ ਭੰਗੜੇ ਪਈ ਜਾਂਦੇ ਆ।
ਲੋ ਜੀ, ਡੀਜੇ ਬੰਦ ਹੋ ਗਏ ਤੇ ਬਸ ਕੰਮ ਨਿਬੜਨ ਵਾਲਾ ਹੀ ਆ। ਬਸ ਇੱਕ ਦੋ ਜਣੇ ਆਹ ਰਹਿ ਗਏ ਘਰ ਦੇ ਖਾਣ ਵਾਲੇ ਜਾਂ ਆਪਣਾ ਸਟਾਫ ਰਹਿ ਗਿਆ ਖਾਣ ਵਾਲਾ, ਤੇ ਬਸ ਰੋਟੀ ਖਾ ਕੇ ਇੰਨੇ ਕੁ ਫਿਰ ਚੱਕ ਦੇਣਾ। ਇਧਰੋਂ ਤਾਂ ਕੁਛ ਚੱਕਣ ਲੱਗ ਵੀ ਗਏ, ਸਾਂਭਣ ਵੀ ਲੱਗ ਗਏ, ਜਿਵੇਂ ਆ ਡੀਜੇ ਵਾਲੇ ਸਾਂਭਣ ਲੱਗ ਗਏ ਕੰਮ, ਉਵੇਂ ਆਪਣੇ ਵਾਲੇ ਵੀ ਸਾਂਭਣ ਲੱਗ ਗਏ। ਤੇ ਬਸ ਆਪਣਾ ਆਹੀ ਕੰਮ ਆ, ਆਹ ਸਾਂਭ ਕੇ ਤੇ ਬਸ ਆਪਾਂ ਵੀ ਘਰ ਨੂੰ ਚੱਲਾਂਗੇ ਫਿਰ। ਹੁਣ ਖਾਣ ਲੱਗੇ ਆਪਾਂ ਰੋਟੀ, ਤੇ ਰੋਟੀ ਦੇ ਵਿੱਚ ਹੈਗਾ ਆਹ ਕੁਛ, ਜਿਵੇਂ ਕਿ ਮਟਰ ਪਨੀਰ, ਸ਼ਾਹੀ ਪਨੀਰ, ਦਾਲ ਮੱਖਣੀ ਤੇ ਦਹੀਂ ਤੇ ਮਿਕਸ ਸਬਜ਼ੀ। ਇੱਧਰ ਆਹ ਹੈਗੀ ਮਿੱਸੀ ਰੋਟੀ, ਸਿੰਪਲ ਰੋਟੀ ਤੇ ਸਲਾਦ। ਅੱਜ ਆਉਣਾ ਨਜ਼ਾਰਾ ਰੋਟੀ ਖਾਣ ਨੂੰ। ਤੇ ਬਾਕੀ ਇੱਧਰ ਡੋਲੀ ਤੁਰਨ ਦੀ ਤਿਆਰੀ ਆ। ਇੱਧਰ ਨਾਲ ਦੀ ਨਾਲ ਸਾਫ ਸਫਾਈਆਂ ਵੀ ਚੱਲੀ ਜਾਂਦੀਆਂ। ਇੱਧਰ ਕੁਰਸੀ ਕਰਸੀ ਦੁਬਾਰਾ ਲਾਤੀ ਸਾਫ ਸਫਾਈ ਕਰਕੇ, ਤੇ ਆਪਣੇ ਕਾਊਂਟਰ ਤੇ ਮੁੰਡਾ ਹੈਗਾ, ਕੰਮ ਚੱਲੀ ਜਾਂਦਾ। ਬਸ ਨਿਬੜਨ ਵਾਲਾ ਹੀ ਆਪਣਾ ਸਟਾਫ ਰਹਿ ਗਿਆ ਰੋਟੀ ਖਾਣ ਨੂੰ। ਜਦੋਂ ਉਹਨਾਂ ਨੇ ਵੀ ਖਾ ਲਈ, ਬਸ ਆਪਣਾ ਕੰਮ ਫਾਈਨਲ। ਕਿਹੜਾ ਰੋਟੀ ਖਾ ਲਈਏ ਹੁਣ, ਆਨੰਦ ਆਊਗਾ ਅੱਜ ਰੋਟੀ ਖਾਣ ਦਾ। ਲੋ ਜੀ, ਹੁਣ ਇੱਧਰ ਡੋਲੀ ਤੁਰਨ ਲੱਗੀ ਆ ਤੇ ਆਪਾਂ ਵੀ ਇੱਧਰ ਚੱਕਦਾ ਸਮਾਨ ਸਾਰਾ, ਚੱਕ ਕੇ ਡੋਂਗੇ ਇੱਧਰ ਕਰਤੇ। ਆਹ ਸਟੈਂਡ ਚਾਹੀਦੇ ਆ, ਅਗਲੇ ਪ੍ਰੋਗਰਾਮ ਤੇ ਭੇਜਣਾ ਆ, ਤੇ ਆਪਾਂ ਆਹ ਖਾਲੀ ਕਰਤਾ, ਇੱਧਰ ਰੱਖਤੇ ਸਟੈਂਡ ਆਪਾਂ।
ਲੋ ਵੀ ਸੱਤ ਵੱਜ ਗਏ ਆ ਤੇ ਜਮਾਂ ਪੈਲਸ ਖਾਲੀ, ਜਮਾਂ ਕੰਮ ਮੁੱਕ ਗਿਆ, ਨਿਬੇੜਤਾ ਸਾਂਭਤਾ। ਇੱਧਰੋਂ ਵੀ ਇੱਥੇ ਲੱਗੀ ਸੀਗੀ ਹਲ ਆਹ ਆ ਇੱਥੇ ਆਹ ਥਾਂ ਤੇ, ਤੇ ਸਾਰਾ ਕੁਝ ਚੱਕਤਾ, ਨਿਬੇੜਦਾ ਕੰਮ, ਤੇ ਚੱਲਦੇ ਆ ਹੁਣ ਘਰੇ। ਘਰੇ ਜਾ ਕੇ ਦੇਖਦੇ ਆ ਨਾ ਕੀ ਮਾਹੌਲ ਆ, ਤੇ ਬਣੇ ਰਹੋ ਥੋੜਾ ਟਾਈਮ ਹੋਰ ਵਲੌਗ ਦੇ ਨਾਲ, ਫਿਰ ਆਪਾਂ ਐਂਡ ਹੀ ਕਰਾਂਗੇ, ਘਰੇ ਜਾ ਕੇ ਐਂਡ ਕਰਾਂਗੇ, ਠੀਕ ਆ। ਘਰੋਂ ਸ਼ੁਰੂ ਕੀਤਾ ਸੀ, ਘਰੇ ਐਂਡ ਕਰਾਂਗੇ। ਤੇ ਸਾਰੇ ਜਣੇ ਜਿੰਨੇ ਵੀ ਕ੍ਰੀਏਟਰ ਆ, ਐਂ ਕਰਨਾ ਚਾਹੀਦਾ ਹਨਾ, ਸਟੋਰੀ ਬਣਨੀ ਚਾਹੀਦੀ ਹਰ ਇੱਕ ਵਲੌਗ ਦੀ, ਤੇ ਫੇਰ ਹੀ ਚੱਲਦੇ ਹੁੰਦੇ ਆ। ਚਲੋ ਚੱਲਦੇ ਆ ਘਰੇ ਹੁਣ ਜਰਾ। ਸਾਢੇ ਸੱਤ ਹੋ ਗਿਆ ਹੁਣ ਤੇ ਆ ਗਿਆ ਘਰੇ। ਇੱਧਰ ਹਰਮਨ, ਹਰਮਨ ਤਾਂ ਇਹ ਜਾਗੀ ਜਾਂਦਾ, ਸਿਮੂ ਤੇ ਇੱਧਰ ਸੌਂ ਗਿਆ, ਤੇ ਆਪਣੀ ਵੀ ਬਸ ਹੁਣ ਸੌਣ ਦੀ ਤਿਆਰੀ ਆ। ਤੇ ਅੱਜ ਦਾ ਦਿਨ ਵਧੀਆ ਲੰਘਿਆ ਯਾਰ, ਘਰ ਵਾਲੇ ਬੰਦੇ ਵਧੀਆ ਸੀਗੇ ਤੇ ਇੱਕ ਦੋ ਆਪਣੇ ਫੋਲੋਵਰ ਵੀ ਆ ਗਏ ਸੀਗੇ ਘਰਦਿਆਂ ਵਿੱਚ ਹੀ, ਉਹ ਆਪਣੇ ਨਾਲ ਵਧੀਆ ਗੱਲਾਂ ਬਾਤਾਂ ਕਰਦੇ ਰਹੇ, ਵਧੀਆ ਲੱਗਿਆ। ਤੇ ਬਾਕੀ ਆਪਣੀ ਵੇਟਰ ਪਾਰਟੀ ਦੇ ਵਿੱਚ ਤਿੰਨ ਚਾਰ ਫੋਲੋਵਰ ਸੀਗੇ ਆਪਾਂ ਨੂੰ ਆਪਣੀ ਵੀਡੀਓ ਵੇਖਣ ਵਾਲੇ, ਵਧੀਆ ਲੱਗਿਆ। ਪਹਿਲਾ ਦਿਨ ਸੀਗਾ, ਪਹਿਲਾ ਦਿਨ ਹੀ ਵਧੀਆ ਲੰਘਿਆ। ਤੇ ਕੱਲ ਨੂੰ ਵੀ ਆਪਾਂ ਕੰਮ ਤੇ ਹੀ ਆ, ਕੱਲ ਨੂੰ ਸ਼ਾਇਦ ਭੋਗ ਦਾ ਕੰਮ ਆ, ਤੇ ਹਾਂ ਕੱਲ ਨੂੰ ਭੋਗ ਵਾਲਾ ਕੰਮ ਦਿਖਾਵਾਂਗੇ ਨਾ ਕਿਵੇਂ ਕਰਦੇ ਆ। ਅੱਜ ਦੇ ਵਲੌਗ 'ਚ ਇੰਨਾ ਕੀ, ਮਿਲਦੇ ਆ ਕੱਲ ਨੂੰ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਲਈ bye bye, tata, take care.